ਇੰਨਾ ਮੁਸ਼ਕਲ ਸਮਾਂ, ਇੰਨਾ ਡਰ ਦਾ ਸਮਾਂ, ਪਰ ਤੁਸੀਂ ਡਰੇ ਨਹੀਂ, ਤੁਸੀਂ ਘਬਰਾਏ ਨਹੀਂ, ਕਿਰਪਾਨ ਲੈ ਕੇ ਤੁਸੀਂ ਸਾਹਮਣੇ ਖੜ ਗਏ, ਪੁੱਠੇ ਪੈਰੀ ਭਜਾ ਦਿੱਤਾ। ਇਹ ਹਿੰਮਤ ਕਿੱਥੋਂ ਆਈ?
ਹਿੰਮਤ ਜੀ ਦੇਖੋ, ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਹਿੰਮਤ ਬਖਸ਼ੀ ਹੋਈ ਆ ਨਾ ਜੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਸਵਾ ਲੱਖ ਸੇ ਇੱਕ ਲੜਾਊਂ ਤਵੇ ਨਾਮ ਕਹਾਊਂ, ਇਹ ਹਿੰਮਤ ਸਾਨੂੰ ਉੱਥੋਂ ਹੀ ਮਿਲੀ।
ਹੂੰ
ਜਦੋਂ ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਗਿਆ ਸੀ, ਉਹਨਾਂ ਨੂੰ ਕਿੱਥੋਂ ਹਿੰਮਤ ਆਈ ਸੀ, ਹਨਾ? ਸੋ ਉਹੀ ਹੈ ਜੀ, ਸਮਾਂ ਬਦਲਦਾ ਜਾਂਦਾ, ਪਰ ਜਿਹੜੀ ਉਹ ਸਾਡਾ ਇਤਿਹਾਸ ਹੈ ਨਾ, ਸਾਨੂੰ ਮਨਾਂ ਦੇ ਵਿੱਚ ਵਸਾਉਣਾ ਚਾਹੀਦਾ। ਇੱਥੋਂ ਹੀ ਤਾਕਤ ਮਿਲਦੀ ਹੈ ਸਾਡੇ ਗੁਰੂਆਂ ਪੀਰਾਂ ਤੋਂ, ਸਾਡੀ ਹਿਸਟਰੀ ਤੋਂ ਹੀ ਸਾਨੂੰ ਤਾਕਤ ਮਿਲਦੀ ਹੈ ਜੀ।
ਨਹੀਂ ਤਾਂ ਬੰਦਾ ਨਾ ਘਬਰਾ ਜਾਂਦਾ ਉਸ ਸਿਚੁਏਸ਼ਨ ਦੇ ਵਿੱਚ, ਇੱਧਰ ਉੱਧਰ ਫੋਨ ਲਾਉਂਦਾ, ਸਹਾਰਾ ਲੱਭਦਾ, ਪਰ ਤੁਹਾਨੂੰ ਲੱਗਦਾ ਸੀ ਕਿ ਜ਼ਿੰਦਗੀ ਹੁਣ ਖਤਰੇ ਦੇ ਵਿੱਚ ਪੈ ਗਈ ਆ, ਹੁਣ ਕਿੱਦਾਂ ਅਸੀਂ ਸਾਹਮਣਾ ਕਰਾਂਗੇ? ਬਾਰ-ਬਾਰ ਤੁਹਾਨੂੰ ਤੁਹਾਡੇ ਮਦਰ ਜਾਂ ਤੁਹਾਡੇ ਫੈਮਿਲੀ ਮੈਂਬਰ ਆਵਾਜ਼ ਮਾਰ ਰਹੇ ਸੀ ਕਿ ਜਿੰਦ ਨਾ ਜਾ ਬਾਹਰ, ਨਾ ਜਾ, ਮਾਰੀ ਜਾਏਂਗੀ, ਹਨਾ, ਏਦਾਂ ਓਦਾਂ, ਬਹੁਤ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਤੁਸੀਂ ਰੁਕੇ ਨਹੀਂ। ਇਹ ਇਹ ਕਿੱਦਾਂ ਮਤਲਬ ਸਾਹਮਣਾ ਕੀਤਾ ਤੁਸੀਂ?
ਦੇਖੋ ਜੀ, ਮੌਤ ਤਾਂ ਇੱਕ ਦਿਨ ਬੰਦੇ ਨੂੰ ਆਉਣੀ ਹੋਈ ਆ, ਹਨਾ? ਚਾਹੇ ਸੁੱਤਾ ਪਿਆ ਮਰ ਜੇ, ਚਾਹੇ ਜੰਗ ਦੇ ਮੈਦਾਨ 'ਚ ਮਰ ਜੇ, ਕਿਤੇ ਵੀ ਕੋਈ ਵੀ ਸਿਚੁਏਸ਼ਨ ਆ, ਆ ਸਕਦੀ ਆ।
ਹੂੰ
ਬੁਜ਼ਦਿਲੀ ਨਾਲ ਮਰਿਆ ਬੰਦਾ ਕੀ ਮਰਿਆ, ਹਨਾ?
ਹੂੰ
ਤੁਸੀਂ ਜੇ ਤੁਹਾਡੇ 'ਚ ਹਿੰਮਤ ਹੈਗੀ ਆ, ਤੁਹਾਡੇ 'ਚ ਉਹ ਤਾਕਤ ਹੈਗੀ ਆ, ਉਹ ਜਜ਼ਬਾ ਹੈਗਾ, ਤੁਸੀਂ ਫਿਰ ਉਹਨੂੰ ਬਰਕਰਾਰ ਰੱਖ ਕੇ ਅੱਗੇ ਵਧ ਜਾਓ ਬਸ।
ਹੂੰ
ਫਿਰ ਨਾ ਦੇਖੋ ਕਿ ਕੀ ਹੁੰਦਾ ਕੀ ਨਹੀਂ।
ਹੂੰ
ਬਸ ਉਹ ਉਹ ਹਾਲਾਤ ਹੀ ਏਦਾਂ ਦਾ ਸੀਗਾ, ਮੈਨੂੰ ਕੁਛ ਸੁੱਝਿਆ ਹੀ ਹੈ ਨਹੀਂ।
ਹੂੰ
ਮੇਰੇ ਤਲਵਾਰ ਪਈ ਸੀ, ਸ਼ਮਸ਼ੀਰ ਸਾਡੀ ਗੱਡੀ 'ਚ ਪਈ ਹੁੰਦੀ ਹੈ ਜੀ ਹਮੇਸ਼ਾ, ਸਾਡੀ ਗੱਡੀ 'ਚ ਪਈ ਹੋ ਰਹਿੰਦੀ ਹੈ ਜੀ ਹਮੇਸ਼ਾ।
ਤੁਸੀਂ ਹਮੇਸ਼ਾ ਅਕਸਰ ਰੱਖਦੇ ਹੋ?
ਹਾਂਜੀ ਹਾਂਜੀ, ਹਮੇਸ਼ਾ ਹੀ ਰਹਿੰਦੀ ਹੈ।
ਠੀਕ ਹੈ।
ਤੇ ਉਹ ਮੇਰੇ ਕੋਲ ਤਲਵਾਰ ਹੀ ਸੀ ਜੀ ਜਦੋਂ, ਕਿਉਂਕਿ ਮੇਰੇ ਲਈ ਤਾਂ ਗੁਰੂਆਂ ਨੇ, ਜੋ ਸਾਡੇ ਵੱਡੇ ਬਜ਼ੁਰਗਾਂ ਨੇ, ਸਾਡੇ ਗੁਰੂਆਂ ਪੀਰਾਂ ਨੇ ਗੱਲਾਂ ਕਹੀਆਂ ਤਲਵਾਰ ਦੀ, ਸ਼ਮਸ਼ੀਰ ਦੀ, ਮੇਰੇ ਲਈ ਤਾਂ ਉਹੀ ਅੰਗ ਰੱਖਿਆ ਬਣਿਆ ਜੀ।
ਇੱਕ ਮਿੰਟ ਲਈ ਡਰ ਤਾਂ ਆਇਆ ਹੋਵੇਗਾ, ਐਦਾਂ ਤਾਂ ਲੱਗਿਆ ਹੋਵੇਗਾ ਕਿ ਹੁਣ ਜਿੰਦ ਲੈ ਬਈ, ਜ਼ਿੰਦਗੀ ਖਤਰੇ ਦੇ ਵਿੱਚ ਪੈ ਗਈ ਆ, ਪਿੱਛੇ ਪਰਿਵਾਰ ਬੈਠਾ ਹੈ, ਪਤਾ ਨਹੀਂ ਇੱਥੋਂ ਬਚ ਕੇ ਨਿਕਲ ਵੀ ਪਾਵਾਂਗੇ ਕਿ ਨਹੀਂ। ਖਬਰਾਂ ਤਾਂ ਤੁਸੀਂ ਸੁਣੀਆਂ ਹੀ ਹੋਣਗੀਆਂ ਕੀ ਚੱਲ ਰਿਹਾ ਵਾ। ਫਿਰ ਉਸ ਵੇਲੇ ਗੁੱਸਾ ਆਇਆ ਸੀ ਮਨ ਦੇ ਵਿੱਚ ਜਾਂ ਉਹ ਡਰ ਦਾ ਹੀ ਦਲੇਰੀ ਦੇ ਨਾਲ ਤੁਸੀਂ ਸਾਹਮਣਾ ਕਰ ਲਿਆ?
ਪਤਾ ਨਾ ਕੀ ਹੈ ਜੀ, ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਮੇਰੇ ਦਾਦਾ ਜੀ ਮੈਨੂੰ ਦੱਸਦੇ ਹੁੰਦੇ ਸੀਗੇ, ਉਹਨਾਂ ਨੇ ਹਮੇਸ਼ਾ ਮੈਨੂੰ ਕਹਾਣੀਆਂ ਸੁਣਾਉਣੀਆਂ ਜੰਗ ਦੀਆਂ, ਯੁੱਧ ਦੀਆਂ, ਕਿਉਂਕਿ ਪਹਿਲਵਾਨ ਸੀਗੇ ਤੇ ਹੌਲਦਾਰ ਵੀ ਸੀਗੇ।
ਹੂੰ ਹੂੰ ਹੂੰ
ਮੇਰੇ ਪਾਪਾ ਵੀ ਇਕੱਲੇ ਇਕੱਲੇ ਸੀ ਤੇ ਉਹ ਵੀ ਪੂਰੇ ਜੁੱਸਾ ਉਹਨਾਂ ਦਾ ਵੱਡਾ, ਲੰਬੇ ਚੌੜੇ ਸਰਦਾਰ, ਹਨਾ।
ਹੂੰ
ਤੇ ਉਹ ਕਹਾਣੀਆਂ ਸੁਣ ਕੇ ਅਸੀਂ ਵੱਡੇ ਹੋਏ ਹਾਂ। ਸਾਡੇ ਘਰ ਗੁਰਬਾਣੀ ਦਾ ਪ੍ਰਵਾਹ ਚੱਲਣਾ, ਹਨਾ, ਗੁਰਬਾਣੀ ਚੱਲਣੀ ਤੇ ਸਾਡੇ ਵੀ ਉਵੇਂ ਹੀ ਕੰਠ ਹੋਈ ਦ ਗੁਰਬਾਣੀ।
ਹੂੰ
ਤਾਂ ਮੇਰੇ ਖਿਆਲ ਦੇ ਵਿੱਚ ਗੁਰਬਾਣੀ ਦੇ ਨਾਲ ਜਿਹੜਾ ਬੰਦਾ ਜੁੜ ਜਾਂਦਾ ਹੈ ਜੀ, ਉਹਨੂੰ ਡਰ ਭੈ ਖਤਮ ਹੋ ਜਾਂਦਾ।
ਹੂੰ ਹੂੰ ਜੀ, ਨਿਰਭਉ ਬਣ ਜਾਂਦੇ।
ਹਾਂਜੀ ਜੀ।
ਤੇ ਜਦੋਂ ਮੈਂ ਇਹੀ ਪੁੱਛ ਰਹੀ ਹਾਂ ਵੀ ਲੱਗਾ ਸੀ ਵੈਸੇ ਜ਼ਿੰਦਗੀ ਹੁਣ ਖਤਰੇ ਦੇ ਵਿੱਚ ਹੈ, ਹੁਣ ਆਪਾਂ ਕਿੱਦਾਂ ਬਚ ਕੇ ਨਿਕਲਾਂਗੇ? ਤਲਵਾਰ ਤਾਂ ਤੁਸੀਂ ਚੁੱਕੀ, ਪਹਿਲਾਂ ਮਾਈਂਡ ਦੇ ਨਾਲ ਉਹ ਇੱਕ ਚੀਜ਼ ਵੀ ਸੋਚੀ ਹੋਏਗੀ ਕਿ ਮੈਂ ਲੈ ਜਿੰਦ ਹੁਣ ਮੈਂ ਮੁਕਾਬਲਾ ਕਰਾਂ ਜਾਂ ਫਿਰ ਮੈਂ ਇੱਥੋਂ ਡਰ ਕੇ ਭੱਜਾਂ ਜਾਂ ਕਿਸੇ ਨੂੰ ਫੋਨ ਕਰਾਂ। ਉਹ ਉਸ ਸਿਚੁਏਸ਼ਨ ਦਾ ਰਿਐਕਸ਼ਨ ਕੀ ਸੀ?
ਅਸੀਂ ਮਾਈ ਭਾਗੋ ਦੀਆਂ ਵਾਰਸ ਹਾਂ, ਹਨਾ। ਜਦੋਂ ਉਹਨਾਂ ਨੇ ਇੰਨੇ ਯੁੱਧ ਦੇ ਵਿੱਚ ਵੱਡੀ ਤਲਵਾਰ ਚੱਕ ਕੇ ਇੰਨੇ ਜ਼ੁਲਮ ਦਾ ਬੰਦਿਆਂ ਦੇ ਨਾਲ ਲੜੀ, ਹਨਾ, ਆਪਣੀ ਦਲੇਰੀ ਦੇ ਨਾਲ ਲੜੀ, ਤਾਂ ਮੇਰੇ ਖਿਆਲ ਦੇ ਵਿੱਚ ਇਹ ਛੋਟੀ ਜਿਹੀ ਸਿਚੁਏਸ਼ਨ ਜ਼ਿਆਦਾ ਵੱਡੀ ਨਹੀਂ ਸੀਗੀ ਕਿ ਵੱਧ ਤੋਂ ਵੱਧ ਕੀ ਹੋ ਜਾਂਦਾ।
ਹੂੰ
ਸਾਡੇ ਉੱਤੇ ਹਮਲਾ ਕਰਨ ਜਿਹੜੀ ਸ਼ਮਸ਼ੀਰ ਸੀ ਨਾ, ਉਹ ਉਹ ਸਭ ਤੋਂ ਵੱਡਾ ਮੇਰੇ ਲਈ ਤਾਕਤ ਸੀਗੀ, ਕਿਉਂਕਿ ਜਦੋਂ ਮੈਂ ਸ਼ਮਸ਼ੀਰ ਲਹਿਰਾਈ ਆ, ਮੈਂ ਇੰਨਾ ਉੱਚੀ ਬੋਲੀ, ਮੇਰੀ ਰਗਾਂ ਵੀ ਬੈਠ ਗਈਆਂ।
ਹੂੰ ਹੂੰ ਹੂੰ
ਮੈਂ ਇਹੀ ਕਹਿ ਰਹੀ ਸੀਗੀ ਕਿ ਮੈਂ ਮਾਈ ਭਾਗੋ ਦੀ ਵਾਰਿਸ ਹਾਂ, ਤੁਹਾਡੇ ਡੱਕਰੇ ਕਰ ਦੂੰਗੀ।
ਹੂੰ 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 ਜੀ।
ਸ਼ਾਇਦ ਉਹ ਆਹ ਗੱਲ ਨੂੰ ਸੁਣ ਕੇ ਉਹਨਾਂ ਨੂੰ ਲੱਗਿਆ ਹੋਊਗਾ ਕਿ ਕੁੜੀ ਬਹੁਤ ਹੌਸਲੇ ਵਾਲੀ ਆ।
ਹੂੰ।
ਮੇਰੇ ਖਿਆਲ ਦੇ ਵਿੱਚ ਉਹਨਾਂ ਨੇ ਗਲਤ ਬੰਦਾ ਚੂਜ਼ ਕਰ ਲਿਆ ਜੀ।
ਅੱਛਾ, ਜਦੋਂ ਇਹ ਸ਼ੁਰੂ ਹੁੰਦਾ ਘਟਨਾਕ੍ਰਮ, ਇਹ ਕਿਹੜੀ ਰੋਡ ਤੇ ਹੁੰਦਾ?
ਹਾਂਜੀ।
ਕਿੰਨੇ ਬੰਦੇ ਤੁਸੀਂ ਆਪਣੇ ਅੱਖਾਂ ਸਾਹਮਣੇ ਦੇਖਦੇ ਆ? ਸ਼ੁਰੂਆਤ ਕਿੱਥੋਂ ਹੁੰਦੀ? ਜਿੱਦਾਂ ਤੁਹਾਡੇ ਸ਼ੀਸ਼ੇ ਤੇ, ਕਾਰ ਦੇ ਸ਼ੀਸ਼ੇ ਤੇ ਆਂਡੇ ਸਿੱਟੇ ਜਾਂਦੇ ਆ ਨਾ, ਤੁਹਾਨੂੰ ਦਿਸੇ ਨਾ ਕੁਝ ਵੀ, ਇਹ ਕਿੱਦਾਂ ਸ਼ੁਰੂਆਤ ਹੁੰਦੀ? ਕੌਣ ਸੀ ਉਹ ਬੰਦੇ?
ਬੰਦੇ ਦਾ ਜੀ ਪਤਾ, ਜੇ ਬੰਦੇ ਪਤਾ ਹੁੰਦੇ ਫਿਰ ਤਾਂ ਮੈਂ ਆਪੇ ਨਹੀਂ ਸੀ ਛੱਡਣੇ ਜੀ। ਅਹ ਬੰਦਿਆਂ ਦਾ ਨਹੀਂ ਪਤਾ ਲੱਗਿਆ ਜੀ ਕੌਣ ਸੀਗੇ।
ਕੀ ਕੀਤਾ ਉਹਨਾਂ ਨੇ ਪਹਿਲਾਂ?
ਉਹਨਾਂ ਨੇ ਗੱਡੀ ਪਿੱਛੇ ਅਹ ਪਿੱਛੇ ਆਪਣਾ ਮੋਟਰਸਾਈਕਲ ਲਾਇਆ ਹੋਇਆ ਸੀ ਜੀ। ਸਾਨੂੰ ਸ਼ੱਕ ਹੋ ਗਿਆ, ਲੋਕੀ ਕਹਿੰਦੇ ਵੀ ਇੱਕਦਮ ਹੀ ਸਕ੍ਰਿਪਟਡ ਆ ਜਾਂ ਇਹ ਕਿਵੇਂ ਬਣ ਗਈ ਵੀਡੀਓ, ਕਿਉਂਕਿ ਜਦੋਂ ਬੰਦਾ ਖਤਰਾ ਭਾਂਪ ਲੈਂਦਾ ਉਦੋਂ ਸਭ ਕੁਝ ਹੋ ਜਾਂਦਾ।
ਬਿਲਕੁਲ।
ਸਕ੍ਰਿਪਟ ਬਣਾ ਕੇ ਖਤਮ। ਮੈਂ ਇੱਥੇ ਕੀ ਕਰਨਾ ਜੇ ਮੈਂ ਆਪਣੀ ਫੇਮਸ ਹੋਣ ਲਈ ਆਣਾ, ਮੈਂ ਇੱਥੇ ਫੇਮਸ ਹੋ ਕੇ ਕੀ ਕਰਨਾ ਭੈਣੇ?
ਹੂੰ
ਮੈਂ ਮਤਲਬ ਕਿ ਜੇ ਹੁਣ ਅੱਜ ਆਹ ਚੀਜ਼ ਵੀਡੀਓ ਅੱਗੇ ਆਈ ਆ ਤਾਂ ਫੇਮਸ ਹੋਣ ਲਈ ਨਹੀਂ, ਇਹ ਲੋਕਾਂ ਨੂੰ ਸਾਡੀਆਂ ਧੀਆਂ ਦੇ ਵਿੱਚ ਜਾਨ ਫੂਕਣ ਲਈ ਆ, ਉਹਨਾਂ 'ਚ ਦਲੇਰੀ ਲਈ ਆ ਕਿ ਤੁਸੀਂ ਆਓ ਅੱਗੇ, ਜੇ ਤੁਸੀਂ ਦਲੇਰ ਆ ਨਾ ਤਾਂ ਤੁਹਾਡਾ ਕੋਈ ਬਾਲ ਬਾਂਕਾ ਨਹੀਂ ਕਰ ਸਕਦਾ।
ਹੂੰ ਹੂੰ
ਠੀਕ ਹੈ, ਤੁਹਾਡੇ ਅੰਦਰ ਇੱਕ ਪਰਸੈਂਟ ਲਈ ਮਾੜਾ ਮੋਟਾ ਡਰ ਡਰ ਹੁੰਦਾ, ਪਰ ਉਸ ਵੇਲੇ ਨਾ ਮੈਨੂੰ ਆਪਣੀ ਜ਼ਿੰਮੇਵਾਰੀ ਜ਼ਿਆਦਾ ਲੱਗੀ, ਕਿਉਂਕਿ ਮੇਰੇ ਨਾਲ ਮੇਰੀਆਂ ਮਾਤਾਵਾਂ ਸੀਗੀਆਂ।
ਹੂੰ ਬਿਲਕੁਲ।
ਕਿਉਂਕਿ ਮੈਨੂੰ ਲੱਗਿਆ ਵੀ ਨਹੀਂ, ਹੁਣ ਮੇਰੇ ਸਿਰ ਜ਼ਿੰਮੇਵਾਰੀ, ਸ਼ਾਇਦ ਜਦੋਂ ਜ਼ਿੰਮੇਵਾਰੀ ਦਾ ਬੋਝ ਪੈਂਦਾ ਨਾ, ਬੰਦਾ ਕੁਛ ਨਹੀਂ ਦੇਖਦਾ, ਉਦੋਂ ਡਰ, ਭੌ ਸਭ ਕੁਝ ਖਤਮ ਹੋ ਜਾਂਦਾ।
ਤੁਸੀਂ ਤੁਸੀਂ ਆਸਟ੍ਰੇਲੀਆ ਤੋਂ ਆਏ ਹਨਾ, ਇਹ ਇਹ ਪਹਿਲੀ ਵਾਰ ਅਜਿਹਾ ਮਾਹੌਲ ਹੋਣਾ ਕਿ ਤੁਹਾਨੂੰ ਐਦਾਂ ਦੀ ਖਬਰਾਂ ਤੁਸੀਂ ਸੁਣੀਆਂ ਹੋਣਗੀਆਂ, ਪਰ ਖੁਦ ਤੁਹਾਡੇ ਨਾਲ ਵਾਪਰੀ, ਉਦੋਂ ਤੁਹਾਡੇ ਜਿੰਦ ਤੇ ਜੋ ਹੋਇਆ ਉਹ ਚੀਜ਼ ਅਸੀਂ ਬਿਆਨ ਨਹੀਂ ਕਰ ਸਕਦੇ। ਪਰ ਲੱਗਦਾ ਕਿ ਰਾਤ ਦੇ ਹਨੇਰੇ ਦੇ ਵਿੱਚ ਇਦਾਂ ਤਾਂ ਫਿਰ ਕੋਈ ਸੇਫ ਨਹੀਂ ਆ।